ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਅੱਜ ਮੈਂ ਬਹੁਤ ਹੀ ਬਾਬਾ ਜੀ ਦੀ ਕਿਰਪਾ ਦੀ ਗੱਲ ਦੱਸਣ ਲੱਗੀ ਹਾਂ। ਮੈਂ ਚੱਲੀ ਹਾਂ ਜੀ ਹੁਣ ਚੁਪਹਿਰਾ ਸਾਹਿਬ ਤੇ। ਤੁਹਾਨੂੰ ਸਾਰਿਆਂ ਨੂੰ ਪਤਾ ਸੀ ਕੱਲ੍ਹ ਮੌਸਮ ਦਾ ਕੀ ਹਾਲ ਸੀ, ਤੇ ਮੌਸਮ ਇੰਨਾ ਜ਼ਿਆਦਾ ਗਰਮੀ ਸੀ ਨਾ, ਇੰਨੀ ਜ਼ਿਆਦਾ, ਮਤਲਬ ਪਤਾ ਹੀ ਨਹੀਂ ਸੀਗਾ ਵੀ ਕਿਤੇ ਬੰਦਾ ਖੜ੍ਹ ਬੈਠ ਵੀ ਸਕੂਗਾ, ਕਿਉਂਕਿ ਕੱਲ੍ਹ ਬੰਦਾ ਕੋਈ ਵੀ ਆ, ਇੰਨੀ ਗਰਮੀ ਸੀ, ਏਸੀ ਤੋਂ ਬਿਨਾਂ ਨਹੀਂ ਰਹਿ ਸਕਿਆ, ਇੰਨਾ ਟੈਂਪਰੇਚਰ ਸੀਗਾ। ਸੋ ਰਸ਼ ਬਹੁਤ ਹੈ ਸੜਕਾਂ 'ਤੇ। ਸੋ ਇੰਨਾ ਰਸ਼ ਸੀਗਾ, ਇੰਨਾ ਸੋਰੀ ਮੌਸਮ ਖਰਾਬ ਸੀ, ਇੰਨੀ ਧੁੱਪ ਸੀ। ਪਰ ਅੱਜ ਤੁਸੀਂ ਦੇਖੋਗੇ ਨਾ ਤੇ ਦੇਖੋ ਉਹਨੂੰ ਫਿਕਰ ਆ ਵੀ ਮੇਰੀ ਸੰਗਤ ਨੇ ਇੰਨੀ ਨੇ ਆਉਣਾ, ਕਿੱਥੇ ਬਹਿਣਾ, ਕਿਵੇਂ ਉਹਨਾਂ ਨੂੰ ਗਰਮੀ ਦੇ ਵਿੱਚ। ਤੁਸੀਂ ਪਹਿਲਾਂ ਮੌਸਮ ਦੇਖੋ, ਤੇ ਤੁਸੀਂ ਮੌਸਮ ਦੇਖੋ ਜੀ, ਬਾਰਿਸ਼ ਵਾਲਾ ਮੌਸਮ ਹੋਇਆ ਪਿਆ, ਪੂਰੇ ਬੱਦਲ ਛਾਏ ਪਏ ਨੇ। ਕਿਉਂਕਿ ਦੇਖੋ ਪ੍ਰਬੰਧ ਹੈ ਨਾ ਸੇਵਕ ਵੀ ਸਾਰੇ ਕਰ ਲੈਂਦੇ ਆ ਬਹੁਤ ਜ਼ਿਆਦਾ, ਪਰ ਜੋ ਪ੍ਰਬੰਧ ਬਾਬਾ ਜੀ ਨੇ ਆਪਣੀਆਂ ਸੰਗਤਾਂ ਨਾਲ, ਆਪਣੇ ਧੀਆਂ ਪੁੱਤਾਂ ਨਾਲ ਕਰਿਆ, ਉਹਨਾਂ ਦੀ ਛਤਰੀ ਆ ਜਿਹੜੀ ਜਿਹੜੀ ਉਹਦਾ ਠੰਡ ਦੇ ਵਿੱਚ ਵੀ ਤੇ ਧੁੱਪ ਦੇ ਵਿੱਚ ਵੀ ਜੋ ਉਹਦਾ ਨਿੱਘ ਆ ਜਾਂ ਉਹਦਾ ਮੌਸਮ ਦੇ ਨਾਲ ਮੈਂ ਕੀ ਇਹ ਕਹਾਂ ਹੁਣ, ਤਾਂ ਤੁਸੀਂ ਆਪ ਦੱਸੋ ਵੀ ਉਹਦੇ ਵਰਗੀ ਕੋਈ ਮੌਜ ਨਹੀਂ। ਪਰ ਬਾਬਾ ਜੀ ਦੀ ਕਿਰਪਾ ਬਹੁਤ ਬਹੁਤ ਜ਼ਿਆਦਾ ਕਿਰਪਾ ਆ, ਲੋਕ ਮੰਨਣ ਤੇ ਆਉਣ ਤਾਂ। ਬਾਕੀ ਕਹਿੰਦੇ ਹੁੰਦੇ ਨੇ ਪਰਮਾਤਮਾ ਅੰਗ ਅੰਗ ਪਰਮਾਤਮਾ, ਦਾਣੇ ਦਾਣੇ ਤੇ ਮੋਹਰ ਪਰਮਾਤਮਾ, ਸਾਰੇ ਪਾਸੇ ਸਹਾਈ ਹੁੰਦਾ। ਪਰ ਸਾਡਾ ਵਿਸ਼ਵਾਸ ਕਿਤੇ ਨਾ ਕਿਤੇ ਟੁੱਟਿਆ ਹੁੰਦਾ, ਉਹ ਵਿਸ਼ਵਾਸ ਸਾਡਾ ਬਣਨਾ ਬਹੁਤ ਔਖਾ ਏ। ਮਾਲਕ ਸਾਰਿਆਂ ਤੇ ਮਿਹਰ ਕਰੇ। ਤੇ ਮੌਸਮ ਦਾ ਦੇਖੋ ਜੀ, ਪਰਮਾਤਮਾ ਨੇ ਅੱਜ ਆਪਣੇ ਭਗਤਾਂ ਤੇ, ਆਪਣੀ ਸੰਗਤ ਤੇ, ਆਪਣੇ ਬੱਚਿਆਂ ਤੇ ਕਿਰਪਾ ਕਰੀ ਆ। ਸੋ ਮੌਸਮ ਬਹੁਤ ਜ਼ਿਆਦਾ ਹੀ ਘੈਂਟ ਆ। ਤੇ ਚੁਪਹਿਰਾ ਸਾਹਿਬ ਦੇ ਵਿੱਚ ਬਹੁਤ ਦੁਖੀ ਮੇਰੇ ਵਰਗੇ, ਬਹੁਤ ਪਾਪੀ ਮੇਰੇ ਵਰਗੇ ਸੰਗਤਾਂ ਦੇ ਵਿੱਚ ਆਉਂਦੇ ਨੇ। ਕਹਿੰਦੇ ਬਾਬਾ ਜੀ ਕਹਿ ਰਹੇ ਸੀਗੇ ਵੀ ਜੇਕਰ ਤੂੰ ਨੀਵਾਂ ਹੋ ਕੇ ਆਇਆ ਤਾਂ ਬੰਦਿਆ। ਸੋ ਸਾਨੂੰ ਕੁਛ ਵੀ ਪਾਉਣ ਲਈ, ਕਿਤੇ ਵੀ ਜਾਣ ਲਈ, ਦੇਖੋ ਦੁਕਾਨਦਾਰ ਨੂੰ ਵੀ ਦੁਕਾਨ ਖੋਲ੍ਹਣੀ ਪੈਂਦੀ ਹੈ ਸਵੇਰੇ, ਉਹ ਵੀ ਕਹਿੰਦਾ ਵੀ ਜੇ ਮੈਂ ਸਾਝਰੇ ਦੁਕਾਨ ਖੋਲ੍ਹੂੰਗਾ ਤਾਂ ਗਾਹਕ ਮੇਰੇ ਕੋਲ ਆਊਗਾ। ਸੋ ਇਹੀ ਸਾਡੀ ਵੀ ਬਿਰਤੀ, ਅੰਮ੍ਰਿਤ ਵੇਲਾ ਪਰਮਾਤਮਾ ਰੱਬ ਦਾ ਨਾਮ ਸਾਰਿਆਂ ਨੂੰ ਬਖਸ਼ੇ ਤੇ ਕੋਈ ਵੀ ਕਿਸੇ ਨਾਲ ਧੱਕਾ ਨਾ ਹੋਵੇ। ਜਿਨ੍ਹਾਂ ਨਾਲ ਧੱਕਾ ਜੋ ਵੀ ਕਰਦੇ ਨੇ, ਦੇਖੋ ਉਹ ਬੈਠਾ ਰੱਬ, ਉਹ ਜੇ ਉਹ ਤੁਹਾਡਾ ਜਿਊਣਾ ਹਰਾਮ ਕਰਦੇ ਨੇ ਨਾ, ਤਾਂ ਉਹਨਾਂ ਦਾ ਮਰਨਾ ਵੀ ਹਰਾਮ ਪਰਮਾਤਮਾ ਹੀ ਕਰਦਾ। ਬਾਕੀ ਮੈਂ ਕੋਈ ਵਿਦਵਾਨ ਨਹੀਂ, ਮੈਂ ਕੀ ਕਹਾਂ, ਰੱਬ ਦੀ ਕਿਰਪਾ ਅੱਗੇ ਅਸੀਂ ਤਾਂ ਪੈੜਾ ਪੈਰਾਂ ਦੀ ਧੂੜ ਵੀ, ਬਾਬਾ ਜੀ ਦੇ ਧੂੜ ਵੀ ਬਹੁਤ ਸਾਡੇ ਨਾਲੋਂ ਤਾਂ ਚੰਗੀ ਆ। ਅਸੀਂ ਪਾਪੀ ਲੋਕ ਆ।
ਕੋਈ ਕਥਾਵਾਚਕ ਕਹਿ ਰਿਹਾ ਸੀ ਸਵੇਰੇ ਕਿ ਜੇਕਰ ਬੰਦਿਆ ਤੇਰੇ ਮਨ ਦੀ ਸ਼ਰਧਾ ਨਾ ਵੀ ਰੱਬ ਨਾਲ ਜੁੜਨਾ, ਤਾਂ ਤੂੰ ਇਹ ਨਾ ਕਿਹਾ ਕਰ ਮੈਨੂੰ ਸੰਗਤ ਧੱਕੇ ਮਾਰਦੀ ਆ ਲਾਈਨਾਂ ਦੇ ਵਿੱਚ। ਜੇ ਤੇਰੇ ਮਨ ਦੇ ਵਿੱਚ ਬਾਬਾ ਜੀ ਨਾਲ ਜੁੜਨਾ ਆ ਗਿਆ ਨਾ, ਕਿ ਰੱਬ ਦੀ ਕਿਰਪਾ ਪਾਉਣਾ ਆ ਗਿਆ, ਤਾਂ ਉਹ ਧੱਕੇ ਵੀ ਤੈਨੂੰ ਤਾਰ ਦੇਣਗੇ। ਬਾਕੀ ਜੀ ਮੈਨੂੰ ਬਹੁਤ ਵਧੀਆ ਲੱਗਦਾ ਗਾ ਰੱਬ ਦੇ ਨਾਲ ਜੁੜਨਾ ਅਤੇ ਤੁਹਾਡੇ ਨਾਲ ਗੱਲਾਂ ਕਰਨੀਆਂ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਬਲੌਗਾਂ ਨੂੰ ਬਿਲਕੁਲ ਮਿਸ ਨਾ ਕਰਿਆ ਕਰੋ। ਕੋਈ ਨਾ ਕੋਈ ਗੱਲਾਂ ਕਿਸੇ ਨਾ ਕਿਸੇ ਬੰਦੇ ਨੂੰ ਕਿਸੇ ਨਾ ਕਿਸੇ ਰਾਹ 'ਤੇ ਲੈ ਕੇ ਜਾ ਜਾਂਦੀਆਂ ਨੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿ ਮੈਂ ਅੱਜ ਤੁਹਾਨੂੰ ਬਾਬਾ ਜੀ ਦੀ ਕਿਰਪਾ ਦਿਖਾਈ ਆ ਵੀ ਬਾਬਾ ਜੀ ਨੇ ਦੇਖੋ ਆਪਣੇ ਬੱਚਿਆਂ ਲਈ ਧੁੱਪ ਤੋਂ ਛਾਂ ਕਰੀ ਆ, ਅਤੇ ਜਦੋਂ ਉਹ ਇੰਨਾ ਕਰ ਸਕਦਾ ਕਿ ਉਹ ਸਾਡੇ ਦੁੱਖ ਨਹੀਂ ਤਾਰ ਸਕਦਾ, ਜਦੋਂ ਸਾਨੂੰ ਖਾਣੇ ਲਈ ਰੋਟੀ ਦੇ ਸਕਦਾ ਤਾਂ ਸਭ ਕੁਛ ਕਰ ਸਕਦਾ। ਉਸਨੇ ਹੀ ਸਾਰਾ ਕੁਛ ਮਤਲਬ ਬਣਾਉਣਾ, ਉਸਨੇ ਹੀ ਢਾਉਣਾ, ਅਤੇ ਉਹ ਉਹਦੇ ਦਰ 'ਤੇ ਪੱਲਾ ਫੜ ਲਿਆ ਕਰੋ। ਅਤੇ ਬਾਕੀ ਜੀ ਮੈਂ ਇੰਨਾ ਹੀ ਕਹੂੰਗੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ ਮੀਂਹ ਵੀ ਆ ਗਿਆ, ਪਾਣੀ ਪਾਣੀ ਕਰਤਾ ਬਾਬਾ ਜੀ ਨੇ। ਦੇਖੋ ਜੀ ਮੀਂਹ ਦੇ ਵਿੱਚ ਵੀ ਸੰਗਤਾਂ ਦਾ ਹੜ੍ਹ, ਨਜ਼ਦੀਕ ਤੋਂ ਦਿਖਾਉਂਦੀ ਹਾਂ ਤੁਹਾਨੂੰ ਮੈਂ। ਦੇਖੋ ਜੀ ਭਰੇ ਭੰਡਾਰੇ ਮੇਰੇ ਸਾਹਿਬ ਦੇ, ਦੇਖੋ ਤੁਸੀਂ ਰਸ਼ ਦੇਖੋ। ਕਿਉਂਕਿ ਮੈਂ ਕੈਮਰਾ ਤਾਂ ਇੱਦਾਂ ਚੱਕ ਕੇ ਕਰ ਰਹੀ ਹਾਂ ਕਿਉਂਕਿ ਮੀਂਹ ਬਹੁਤ ਜ਼ਿਆਦਾ ਆ।